ਅੱਜ ਮੇਰੇ ਵੱਲੋਂ ਸੰਬੰਧਿਤ ਐਸਡੀਐਮਸ ਨਾਲ ਅਤੇ ਬਾਕੀ PWD ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਐਕਸੀਅਨਸ ਨਾਲ ਇੱਕ ਵਿਸ਼ੇਸ਼ ਦੌਰਾ ਕੀਤਾ ਗਿਆ ਹੈ। ਉਹਦੇ ਵਿੱਚ ਮੈਂ ਦੇਖਣਾ ਚਾਹੁੰਦੀ ਸੀ ਕਿ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਸੰਬੰਧੀ ਇੱਕ ਯਾਤਰਾ ਆਣੀ ਹੈ, ਜੋ ਕਿ ਮਿਤੀ 21 ਤਰੀਕ ਨੂੰ ਤੇ ਆ ਕੇ ਖੰਨਾ ਤੋਂ ਅਮਲੋਹ ਸਾਈਡ ਐਂਟਰ ਕਰਕੇ ਇੱਥੇ ਹਾਲਟ ਕਰਨਗੇ SHRI FATEHGARH SAHIB, ਤੇ ਉਸ ਤੋਂ ਬਾਅਦ ਅੱਗੇ ਦੂਜੇ ਜ਼ਿਲ੍ਹੇ ਵਿੱਚ ਜਾਣਗੇ। ਸੋ ਮੈਂ ਸੜਕਾਂ ਦਾ ਨਿਰੀਖਣ ਕਰਨਾ ਚਾਹੁੰਦੀ ਸੀ ਕਿ ਕਿੱਥੇ ਕਿੱਥੇ ਮੁਰੰਮਤ ਦੀ ਲੋੜ ਹੈ, ਕਿੱਥੇ ਹੋਰ ਪ੍ਰਬੰਧ ਕਰਨੇ ਜ਼ਰੂਰੀ ਹੈ। ਸੋ ਅਮਲੋਹ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਯਾਤਰਾ ਦਾ ਰੂਟ ਚੈੱਕ ਕੀਤਾ ਗਿਆ ਤੇ ਸੰਬੰਧਿਤ ਐਕਸੀਅਨਸ ਨੂੰ ਹਦਾਇਤ ਕੀਤੀ ਗਈ ਕਿ ਜਿੱਥੇ ਵੀ ਮੁਰੰਮਤ ਦੀ ਲੋੜ ਹੈ ਜਾਂ ਹੋਰ ਕੋਈ ਪੋਟਹੋਲਸ ਭਰਨੇ ਜ਼ਰੂਰੀ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏ। ਇਸ ਤੋਂ ਇਲਾਵਾ ਆਪਣੀ ਸ਼ਹੀਦੀ ਸਭਾ, ਜੋ ਕਿ 15 ਦਸੰਬਰ ਤੋਂ ਸ਼ੁਰੂ ਹੋ ਜਾਂਦੀ ਹੈ, ਉਸ ਸੰਬੰਧੀ ਵੀ ਮੈਂ ਚਾਹੁੰਦੀ ਸੀ ਕਿ ਸਮੇਂ ਸਿਰ ਸਾਰੇ ਅਰੇਂਜਮੈਂਟ ਕਰ ਦਿੱਤੇ ਜਾਣ। ਸੋ ਸੜਕਾਂ ਦਾ ਨਿਰੀਖਣ ਕਰਕੇ ਤੇ ਇਸ ਸੰਬੰਧੀ ਵੀ ਸਖਤ ਹਦਾਇਤ ਕਰ ਦਿੱਤੀ ਗਈ ਹੈ ਕਿ ਸਮੇਂ ਸਿਰ ਫੰਡਸ ਜਿਹੜੇ ਹੈ ਉਹ ਮੁਹੱਈਆ ਕਰਵਾ ਕੇ ਕੰਮ ਇੱਕ ਵਾਰ ਸ਼ੁਰੂ ਹੋ ਜਾਏ।